ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰਿ ਸੰਗ ਮੀਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਨਸਾ ਪੂਰਨ ਸਰਨਾ ਜੋਗ, ਜੋ ਕਰ ਪਾਇਆ ਸੋਈ ਹੋਗ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਅਨੰਦ ਰੂਪ ਮੰਗਲ ਸਦ ਜਾ ਕੈ, ਸਰਬ ਥੋਕ ਸੁਣੀਐ ਕਰਤਾ ਕੈ। ਰਾਜ ਮਹਿ ਰਾਜ ਜੋਗ ਮਹਿ ਜੋਗੀ, ਤਪ ਮਹਿ ਤਪੀਸਰ ਗ੍ਰਿਹਸਤ ਮਹਿ ਭੋਗੀ। ਧਿਆਏ ਧਿਆਏ ਭਗਤੈ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨਾ ਪਾਇਆ। ਧਿਆਏ ਧਿਆਏ ਭਗਤੈ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨਾ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਭਰ ਰਹੇ ਹੋ ਆਪ ਜੀ। ਨਿਤਨੇਮ ਉਪਰੰਤ ਆਸਾ ਜੀ ਕੀ ਵਾਰ ਕੇ ਸ਼ਬਦ ਕੀਰਤਨ ਸਰਵਣ ਕਰ ਰਹੇ ਸੀ। ਆਓ ਲੜੀਵਾਰ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਸ਼ਬਦ ਸ੍ਰੀ ਸੁਖਮਨੀ ਸਾਹਿਬ ਜੀ ਦੀ 16ਵੀਂ ਅਸ਼ਟਪਦੀ ਦਾ ਦੂਸਰਾ ਪਦਾ ਆਪ ਜੀ ਨੇ ਸਰਵਣ ਕੀਤਾ ਹੈ। ਇਸ ਪਦੇ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਦੇ ਹਨ, ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਨਸਾ ਪੂਰਨ ਸਰਨਾ ਜੋਗ, ਜੋ ਕਰ ਪਾਇਆ ਸੋਈ ਹੋਗ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਉਹ ਪਰਮੇਸ਼ਰ ਸਾਰਿਆਂ ਦੀ ਮਨਸਾ ਮਤਲਬ ਇੱਛਾ ਪੂਰਨ ਕਰਨ ਵਾਲਾ ਹੈ। ਸ਼ਰਨਾ ਜੋਗ ਭਾਵ ਸ਼ਰਨ ਵਿੱਚ ਆਇਆਂ ਨੂੰ ਰੱਖਣ ਵਾਲਾ ਹੈ। ਸ਼ਰਨਾ ਜੋਗ ਸ਼ਰਨ ਵਿੱਚ ਸੰਭਾਲਣ ਦੇ ਲਾਇਕ ਹੈ। ਜਿਸ ਤਰ੍ਹਾਂ ਛੋਟੀ ਜਿਹੀ ਗੱਲ ਹੈ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਸ਼ਿਕਾਰ ਖੇਡਣ ਜਾਂਦੇ ਆ, ਆਪਣਾ ਬਾਜ ਛੱਡਦੇ ਆ ਤੇ ਉਧਰ ਸ਼ਾਹਜਹਾਂ ਵੀ ਬਾਜ ਲੈ ਕੇ ਸ਼ਿਕਾਰ ਖੇਡਣ ਆਇਆ, ਉਹਨੇ ਵੀ ਆਪਣਾ ਬਾਜ ਛੱਡਿਆ। ਸਤਿਗੁਰਾਂ ਦਾ ਬਾਜ ਸ਼ਾਹਜਹਾਂ ਦੇ ਬਾਜ ਦੇ ਮਗਰ ਪੈ ਗਿਆ ਹੈ। ਉਹਨੂੰ ਘੇਰ ਕਰਕੇ ਲਿਆ ਕਰਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਸਿੱਟਿਆ। ਗੁਰੂ ਸਾਹਿਬ ਨੇ ਉਸ ਬਾਜ ਨੂੰ ਫੜ ਕਰਕੇ ਪਲੋਸਣਾ ਕੀਤਾ, ਉਸ ਨੂੰ ਸੰਭਾਲਣਾ ਕੀਤਾ। ਸ਼ਾਹਜਹਾਂ ਦੇ ਬੰਦੇ ਵੀ ਲੱਭਦੇ ਲੱਭਦੇ ਆਪਣੇ ਬਾਜ ਨੂੰ ਮਗਰ ਆ ਗਏ ਤੇ ਪਾਤਸ਼ਾਹ ਕੋਲ ਆ ਕੇ ਕਹਿਣ ਲੱਗੇ, ਬਾਜ ਤਾਂ ਸਾਡਾ ਹੈ। ਪਾਤਸ਼ਾਹ ਕਹਿੰਦੇ, ਸਾਡੀ ਸ਼ਰਨ ਵਿੱਚ ਆ ਗਿਆ, ਹੁਣ ਤਾਂ ਇਹ ਸਾਡਾ ਹੀ ਹੈ। ਉਹ ਕਹਿੰਦੇ, ਰਾਜਾ ਸਾਹਿਬ ਦਾ ਬਾਜ ਹੈ, ਸਾਡਾ ਬਾਜ ਦੇ ਦਿਓ। ਪਾਤਸ਼ਾਹ ਕਹਿੰਦੇ, ਤੁਸੀਂ ਬਾਜ ਦੀ ਗੱਲ ਕਰਦੇ ਹੋ, ਅਸੀਂ ਤਾਂ ਤੁਹਾਡੇ ਕੋਲੋਂ ਤਾਜ ਤੇ ਰਾਜ ਵੀ ਖੋਹਵਾਂਗੇ, ਇਹ ਬਾਜ ਨਹੀਂ ਹੁਣ ਮਿਲਦਾ। ਤਾਂ ਦੇਖੋ, ਪਾਤਸ਼ਾਹ ਜੀ ਨੇ ਉਸ ਬਾਜ ਨੂੰ ਆਪਣੇ ਕੋਲ ਰੱਖ ਲਿਆ। ਉਸ ਬਾਜ ਪਿੱਛੇ ਭਾਵੇਂ ਇੱਕ ਜੰਗ ਵੀ ਹੋ ਗਿਆ, ਪਰ ਸ਼ਰਨ ਆਏ ਨੂੰ ਛੱਡਿਆ ਨਹੀਂ। ਇਸੇ ਤਰ੍ਹਾਂ ਬੀਬੀ ਕੌਲਾਂ ਨੇ ਗੁਰੂ ਸਾਹਿਬ ਦੀ ਸ਼ਰਨ ਲਈ ਆ ਆਪਣੇ ਪਿਤਾ ਤੋਂ ਬਚਣ ਦੇ ਲਈ, ਕਿਉਂਕਿ ਉਹਦਾ ਪਿਤਾ ਕਾਜੀ ਬੀਬੀ ਕੌਲਾਂ ਨੂੰ ਸੁਖਮਨੀ ਸਾਹਿਬ ਦਾ ਪਾਠ ਪੜ੍ਹਨ ਕਰਕੇ ਮਾਰਨਾ ਚਾਹੁੰਦਾ ਸੀ। ਪਰ ਜਦੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਉਹਨੇ ਆਪਣੇ ਘਰੋਂ ਅਰਦਾਸ ਬੇਨਤੀ ਕੀਤੀ ਤੇ ਉਸ ਨੂੰ ਸੰਭਾਲਣਾ ਕੀਤਾ। ਤੋ ਇਹ ਸਰੂਪ ਪਰਮੇਸ਼ਰ ਦਾ ਹੀ ਹੈ। ਗੁਰ ਪਰਮੇਸ਼ਰ ਏਕੋ ਜਾਣ, ਗੁਰੂ ਤੇ ਪਰਮੇਸ਼ਰ ਇੱਕੋ ਹੀ ਸਰੂਪ ਹੈ। ਜਿਨ੍ਹਾਂ ਨੇ ਇੱਕ ਵਾਰੀ ਗੁਰੂ ਦੀ ਸ਼ਰਨ ਲੈ ਲਈ, ਭਾਈ ਨੰਦ ਲਾਲ ਜੀ ਗੋਇਆ, ਔਰੰਗਜ਼ੇਬ ਦੇ ਰਾਜ ਵਿੱਚੋਂ ਔਰੰਗਜ਼ੇਬ ਦੇ ਪੁੱਤਰ ਕੋਲੋਂ ਚੱਲ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਨ ਵਿੱਚ ਆਉਂਦਾ ਹੈ ਕਿ ਹੁਣ ਇੱਥੇ ਮੇਰਾ ਬਚਾਅ ਹੋ ਸਕਦਾ, ਹੋਰ ਕਿਤੇ ਮੈਂ ਬਚ ਨਹੀਂ ਸਕਦਾ। ਇਹੋ ਜਿਹੀਆਂ ਅਨੇਕਾਂ ਸਾਖੀਆਂ।
ਮਨਸਾ ਪੂਰਨ ਸਰਨਾ ਜੋਗ, ਉਹ ਸਭ ਦੇ ਮਨ ਦੀਆਂ ਇੱਛਾ ਪੂਰੀਆਂ ਕਰਨ ਵਾਲਾ ਹੈ, ਸ਼ਰਨ ਆਏ ਦੀ ਲਾਜ ਰੱਖਣ ਵਾਲਾ ਹੈ। ਧੰਨ ਗੁਰੂ ਅਰਜਨ ਦੇਵ ਜੀ ਦੇ ਕੋਲ ਜਹਾਂਗੀਰ ਦਾ ਪੁੱਤਰ ਖੁਸਰੋ ਚਲਿਆ ਗਿਆ। ਰਾਜੇ ਨੇ ਭਾਵੇਂ ਕਿਹਾ ਸੀਗਾ ਕਿ ਮੇਰੇ ਪੁੱਤਰ ਦੀ ਕੋਈ ਮਦਦ ਨਾ ਕਰੇ, ਕੋਈ ਇਸ ਨੂੰ ਖਰਚਾ ਪਾਣੀ ਨਾ ਦੇਵੇ, ਕੋਈ ਆਪਣੇ ਕੋਲ ਇਸ ਨੂੰ ਰਿਹਾਇਸ਼ ਨਾ ਦੇਵੇ, ਪਰ ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਗਿਆ ਤਾਂ ਗੁਰੂ ਸਾਹਿਬ ਨੇ ਉਸ ਨੂੰ, ਉਹਦੀ ਫੌਜ ਨੂੰ ਲੰਗਰ ਪਾਣੀ ਵੀ ਛਕਾਇਆ, ਕੁਝ ਖਰਚਾ ਪਾਣੀ ਵੀ ਦਿੱਤਾ। ਭਾਵੇਂ ਇਸ ਗੱਲ ਨੂੰ ਲੈ ਕੇ ਜਹਾਂਗੀਰ ਅਤੇ ਚੰਦੂ ਨੇ ਗੱਲ ਬਣਾ ਲਈ ਕਿ ਉਹਨਾਂ ਨੇ ਸਾਡੇ ਹੁਕਮ ਦੀ ਅਦੂਲੀ ਕੀਤੀ ਹੈ, ਇਸ ਕਰਕੇ ਉਹਨਾਂ ਨੂੰ ਜੁਰਮਾਨਾ ਕੀਤਾ ਜਾਵੇ। ਪਾਤਸ਼ਾਹ ਜੀ ਸ਼ਰਨ ਰੱਖਣ ਵਿੱਚ ਯੋਗ ਹਨ, ਉਹਨਾਂ ਨੇ ਰੱਖ ਲਿਆ। ਸੋ ਬਹੁਤ ਸਾਰੀਆਂ ਐਸੀਆਂ ਸਾਖੀਆਂ ਕਹਾਣੀਆਂ ਹਨ। ਮਨਸਾ ਪੂਰਨ ਸਰਨਾ ਜੋਗ, ਜੋ ਕਰ ਪਾਇਆ ਸੋਈ ਹੋਗ। ਤੇ ਜੋ ਉਸ ਪਰਮੇਸ਼ਰ ਨੇ ਜੀਵ ਦੇ ਹੱਥਾਂ ਉੱਤੇ ਲੇਖ ਲਿਖਿਆ ਹੈ, ਉਹੀ ਪ੍ਰਾਲਬਧ ਫਲ ਇਸ ਨੂੰ ਪ੍ਰਾਪਤ ਹੁੰਦਾ ਹੈ। ਹਰਨ ਭਰਨ ਜਾ ਕਾ ਨੇਤਰ ਫੋਰ, ਉਹ ਵਾਹਿਗੁਰੂ ਪਰਮੇਸ਼ਰ ਸਾਡੇ ਅੱਖਾਂ ਦੇ ਫਰਕਣ ਜਿੰਨੇ ਸਮੇਂ ਵਿੱਚ ਸ੍ਰਿਸ਼ਟੀ ਦੀ ਰਚਨਾ ਕਰ ਸਕਦਾ ਹੈ ਤੇ ਰਚ ਕੇ ਖਤਮ ਕਰ ਸਕਦਾ ਹੈ। ਹਰਨ ਭਾਵ ਖਤਮ ਕਰ ਦੇਣਾ, ਭਰਨਾ ਭਾਵ ਬਣਾ ਦੇਣਾ। ਉਹ ਇੱਕ ਅੱਖ ਫਰਕਣ ਜਿੰਨੇ ਸਮੇਂ ਵਿੱਚ ਦੁਨੀਆ ਬਣਾ ਸਕਦਾ ਹੈ, ਢਾਹ ਸਕਦਾ ਹੈ, ਪਾਲਣਾ ਕਰਨ ਵਿੱਚ ਲੱਗਦਾ ਹੈ। ਤਿਸ ਕਾ ਮੰਤਰ ਨਾ ਜਾਣੈ ਹੋਰ, ਉਸ ਦੇ ਇਸ ਮੰਤਰ ਨੂੰ ਕੋਈ ਸਮਝ ਨਹੀਂ ਸਕਦਾ। ਇਸ ਦੀ ਬਾਬਤ ਪੁਰਾਣਾਂ ਵਿੱਚ ਕਥਨ ਹੈ ਕਿ ਜੋ ਚੌਹਾਂ ਯੁੱਗਾਂ ਦੀ 1000 ਚੌਕੜੀ ਗੁਜ਼ਰ ਜਾਵੇ ਤਾਂ ਬ੍ਰਹਮਾ ਦਾ ਇੱਕ ਦਿਨ ਬਣਦਾ ਹੈ, 1000 ਯੁੱਗਾਂ ਚੌਕੜੀ ਗੁਜ਼ਰੇ ਤੇ ਇੱਕ ਰਾਤ ਬਣਦੀ ਹੈ। ਇਸ ਤਰ੍ਹਾਂ ਦਿਨ ਰਾਤ ਦੇ 360 ਦਿਨਾਂ ਦਾ ਇੱਕ ਸਾਲ ਬਣਦਾ ਹੈ। ਇਸੇ ਪ੍ਰਕਾਰ ਬ੍ਰਹਮਾ ਦੀ ਉਮਰ ਦਾ 100 ਸਾਲ ਗੁਜ਼ਰ ਜਾਵੇ ਤੇ ਬ੍ਰਹਮਾ ਗੁਜ਼ਰ ਜਾਂਦਾ ਹੈ। ਇੰਨੀ ਕੁ ਇਹਦੀ ਉਮਰ ਮੰਨੀ ਗਈ ਹੈ। ਇਸ ਪ੍ਰਕਾਰ ਬ੍ਰਹਮਾ ਦਾ ਇੱਕ ਸਾਲ ਤੇ ਵਿਸ਼ਨੂੰ ਦਾ ਇੱਕ ਦਿਨ ਰਾਤ ਬਣਦਾ ਹੈ। ਵਿਸ਼ਨੂੰ ਦਾ 100 ਸਾਲ ਗੁਜ਼ਰ ਜਾਵੇ ਤਾਂ ਗੁਰੂ ਪਿਆਰੋ ਸ਼ਿਵ ਜੀ ਦਾ ਇੱਕ ਦਿਨ ਤੇ ਇੱਕ ਰਾਤ ਬਣਦਾ ਹੈ। 100 ਸਾਲ ਸ਼ਿਵ ਜੀ ਉਮਰ ਭੋਗ ਕੇ ਮਰ ਜਾਂਦਾ ਹੈ। ਫਿਰ ਇੱਕ ਪ੍ਰਕਿਰਤੀ ਦਾ ਇੱਕ ਨਿਮਖ ਹੁੰਦਾ ਹੈ। ਓਨਾ ਸਮਾਂ ਪ੍ਰਕਿਰਤੀ ਵਿੱਚ ਸਿਰਜਣਹਾਰ ਦੇ ਅੱਖ ਖੋਲ੍ਹਣ ਦੇ ਬੰਦ ਕਰਨ ਦਾ ਸਮਾਂ ਹੈ। ਇਸ ਪ੍ਰਕਾਰ ਅੱਖ ਦੇ ਫਰਕਣ ਵਿੱਚ ਸਾਰੇ ਸੰਸਾਰ ਨੂੰ ਪੈਦਾ ਕਰ ਸਕਦਾ ਹੈ, ਪਰਲੋਂ ਲਿਆ ਸਕਦਾ ਹੈ। ਤਿਸ ਕਾ ਮੰਤਰ ਨਾ ਜਾਣੈ ਹੋਰ। ਸ੍ਰਿਸ਼ਟੀ ਨੂੰ ਕਿਵੇਂ ਬਣਾਉਣਾ, ਕਿਵੇਂ ਢਾਉਣਾ, ਇਹ ਉਹ ਆਪ ਹੀ ਜਾਣਦਾ ਹੈ। ਉਸ ਦਾ ਕੋਈ ਮੰਤਰੀ ਨਹੀਂ ਹੈ, ਉਹ ਕਿਸੇ ਤੋਂ ਸਲਾਹ ਮਸ਼ਵਰਾ ਵੀ ਨਹੀਂ ਲੈਂਦਾ, ਉਹ ਕਿਸੇ ਨੂੰ ਪੁੱਛਦਾ ਨਹੀਂ। ਤਿਸ ਕਾ ਮੰਤਰ ਨਾ ਜਾਣੈ ਹੋਰ, ਉਹਦੇ ਅੰਦਰ ਕੀ ਚੱਲ ਰਹੀ ਹੈ ਇਹ ਜੀਵ ਨੂੰ ਨਹੀਂ ਪਤਾ ਲੱਗਦਾ, ਉਦੋਂ ਹੀ ਪਤਾ ਲੱਗਦਾ ਜਦ ਹੋ ਜਾਂਦਾ।
ਇਸ ਕਰਕੇ ਉਸ ਦੇ ਮੰਤਰ ਨੂੰ, ਉਹਦੇ ਹਿਰਦੇ ਨੂੰ ਕੋਈ ਸਮਝ ਨਹੀਂ ਸਕਦਾ। ਪੁੱਛ ਨ ਸਾਜੈ, ਪੁੱਛ ਨ ਢਾਹੈ, ਪੁੱਛ ਨ ਲੇਵੈ ਦੇ। ਉਹ ਪਰਮੇਸ਼ਰ ਪਰਿਪੂਰਨ ਪਰਮਾਤਮਾ ਨਾ ਕਿਸੇ ਨੂੰ ਪੁੱਛ ਕੇ ਦੁਨੀਆ ਬਣਾਉਂਦਾ, ਨਾ ਕਿਸੇ ਨੂੰ ਪੁੱਛ ਕੇ ਮਾਰਦਾ, ਢਾਉਂਦਾ, ਨਾ ਲੈਣ ਦੇਣ ਲੱਗਿਆ ਭਾਵ ਗੁਆਂਢੀਆਂ ਨੂੰ ਦੇਣਾ ਹੈ ਤੇ ਦੂਜੇ ਗੁਆਂਢੀ ਨੂੰ ਪੁੱਛਦਾ ਨਹੀਂ, ਫਿਰ ਤਾਂ ਉਸ ਨੂੰ ਕੋਈ ਕੁਛ ਕਰਨ ਹੀ ਨਾ ਦੇਵੇ। ਇਸ ਕਰਕੇ ਉਹ ਕਿਸੇ ਦੀ ਸਲਾਹ ਨਹੀਂ ਲੈਂਦਾ, ਉਹਦਾ ਕੋਈ ਸਲਾਹਕਾਰ ਨਹੀਂ, ਉਹਦਾ ਕੋਈ ਮੰਤਰੀ ਨਹੀਂ, ਆਪਣੀ ਮਰਜ਼ੀ ਦਾ ਮਾਲਕ ਹੈ। ਤਿਸ ਕਾ ਮੰਤਰ ਨਾ ਜਾਣੈ ਹੋਰ, ਪੁੱਛ ਨਾ ਸਾਜੈ, ਪੁੱਛ ਨਾ ਢਾਹੇ, ਪੁੱਛ ਨਾ ਲੇਵੈ ਦੇ, ਆਪਣੀ ਕੁਦਰਤ ਆਪੇ ਜਾਣੈ, ਆਪੇ ਕਰਨ ਕਰੇ। ਐਸਾ ਪਰਿਪੂਰਨ ਪਰਮੇਸ਼ਰ ਪਰਮਾਤਮਾ ਹੈ। ਆਨੰਦ ਰੂਪ ਮੰਗਲ ਸਦ ਜਾ ਕੈ, ਜਿਸ ਦੇ ਘਰ ਵਿੱਚ ਹਮੇਸ਼ਾ ਆਨੰਦ ਹੀ ਆਨੰਦ ਹੈ। ਆਨੰਦ ਸਰੂਪ ਪਰਮੇਸ਼ਰ ਦੇ ਘਰ ਵਿੱਚ ਮੰਗਲ ਖੁਸ਼ੀਆਂ ਹੀ ਹਨ, ਭਾਵ ਉੱਥੇ ਕਦੇ ਸੋਗ ਨਹੀਂ ਹੈ। ਇਸੇ ਤਰ੍ਹਾਂ ਜਿਵੇਂ ਬ੍ਰਹਮ ਗਿਆਨੀ ਭਾਈ ਭਿਖਾਰੀ ਜੀ ਹੋਏ ਹਨ, ਉਹਨਾਂ ਦੇ ਘਰ ਭਾਵੇਂ ਉਹਨਾਂ ਦਾ ਬੱਚਾ ਗੁਜ਼ਰ ਗਿਆ, ਇੱਕ ਦਿਨ ਪਹਿਲਾਂ ਸ਼ਾਦੀ ਕੀਤੀ ਹੈ, ਦੂਜੇ ਦਿਨ ਗੁਜ਼ਰ ਗਿਆ, ਪਰ ਭਾਈ ਸਾਹਿਬ ਜੀ ਕਹਿੰਦੇ ਪਰਮੇਸ਼ਰ ਦਾ ਭਾਣਾ, ਸੋਗ ਨਹੀਂ ਮਨਾਉਣਾ ਆਪਾਂ, ਜਿਵੇਂ ਉਹਦਾ ਹੁਕਮ ਸੀ ਹੋ ਗਿਆ। ਇਸ ਕਰਕੇ ਪਰਮੇਸ਼ਰ ਦੇ ਘਰ ਵਿੱਚ ਤੇ ਉਹਦੇ ਗੁਰਮੁਖ ਬ੍ਰਹਮ ਗਿਆਨੀਆਂ ਦੇ ਹਿਰਦੇ ਵਿੱਚ ਕਦੇ ਸੋਗ ਨਹੀਂ, ਆਨੰਦ ਹੀ ਆਨੰਦ ਹੁੰਦਾ। ਆਪ ਜੀ ਨੂੰ ਪਤਾ ਹੈ ਨਾ, ਆਪਾਂ ਮਰਗ ਦੇ ਉੱਤੇ ਵੀ ਆਨੰਦ ਸਾਹਿਬ ਪੜ੍ਹਦੇ ਹਾਂ ਔਰ ਖੁਸ਼ੀ ਵਿੱਚ ਵੀ ਭੋਗ ਤੇ ਆਨੰਦ ਸਾਹਿਬ ਪੜ੍ਹਦੇ ਹਾਂ। ਇਹਦਾ ਮਤਲਬ ਹੈ ਕਿ ਜੀਵ ਦਾ ਅਸਲੀ ਮੰਜ਼ਿਲ ਆਨੰਦ ਹੈ। ਅਸੀਂ ਆਨੰਦ ਤੱਕ ਜ਼ਰੂਰ ਪਹੁੰਚਣਾ, ਚਾਹੇ ਖੁਸ਼ੀ ਹੈ ਚਾਹੇ ਗਮੀ ਹੈ, ਅਸੀਂ ਆਨੰਦ ਨਾਲ ਜੁੜੇ ਰਹਿਣਾ। ਆਨੰਦ ਮੰਗਲ, ਆਨੰਦ ਰੂਪ ਮੰਗਲ ਸਦ ਜਾ ਕੈ, ਸਰਬ ਥੋਕ ਸੁਣੀਐ ਘਰ ਤਾ ਕੈ। ਔਰ ਇਹ ਚੀਜ਼ਾਂ ਗੁਰੂ ਪਿਆਰਿਓ ਉਸ ਪਰਮੇਸ਼ਰ ਦੇ ਘਰ ਵਿੱਚ ਥੋਕ ਵਿੱਚ ਹਨ, ਭਾਵ ਵਾਧੂ ਹਨ। ਉਹਦੇ ਸਰੂਪ ਰੂਪੀ ਘਰ ਵਿੱਚ ਐਸਾ ਸਭ ਕੁਝ ਸੁਣੀਦਾ ਹੈ, ਭਾਵ ਕਿਸੇ ਵਸਤੂ ਦਾ ਘਾਟਾ ਨਹੀਂ। ਜਿਵੇਂ ਲਿਖਿਆ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ ਹੈ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ, ਕਹੈ ਨਾਨਕ ਸੱਚਾ ਸਾਹਿਬ ਕਿਆ ਨਾਹੀ ਘਰ ਤੇਰਾ। ਐਸਾ ਪਰਿਪੂਰਨ ਪਰਮੇਸ਼ਰ ਪਰਮਾਤਮਾ ਹੈ, ਉਹਦੇ ਘਰ ਵਿੱਚ ਕਿਸੇ ਵਸਤੂ ਦਾ ਘਾਟਾ ਨਹੀਂ। ਰਾਜ ਮੈਂ ਰਾਜ, ਜੋਗ ਮੈਂ ਜੋਗੀ। ਔਰ ਪਰਮੇਸ਼ਰ ਸਾਰੀਆਂ ਕਲਾਂ ਦਾ ਮਾਲਕ ਹੈ। ਜਿਸ ਤਰ੍ਹਾਂ ਗੁਰੂ ਨਾਨਕ ਜੀ ਬਾਰੇ ਲਿਖਿਆ ਪਾਤਸ਼ਾਹ ਜੀ ਨੇ, 16 ਕਲਾ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕੁਰ ਚੜ੍ਹਿਆ। ਉਹਦੇ ਘਰ ਵਿੱਚ ਕਿਹੜੀ ਕਲਾ ਨਹੀਂ ਹੈ? ਉਹ ਰਾਜਿਆਂ ਵਿੱਚ ਰਾਜਾ ਹੈ, ਜੋਗੀਆਂ ਵਿੱਚ ਜੋਗੀ ਰੂਪ ਧਾਰਦਾ, ਤਪਸਵੀਆਂ ਵਿੱਚ ਤਪੀਆ ਉਹ ਹੈ। ਇਸ ਕਰਕੇ ਗ੍ਰਸਤੀਆਂ ਵਿੱਚ ਭੋਗੀ ਵੀ ਉਹ ਹੈ। ਉਹ ਸਰਬ ਕਲਾ ਸਮਰੱਥ ਹੈ, ਸਾਰੇ ਥਾਵਾਂ ਤੇ ਸਭ ਕਰ ਰਿਹਾ ਹੈ। ਕਹੂੰ ਫੂਲ ਰਾਜਾ ਹੋਇ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਐਸਾ ਪਰਿਪੂਰਨ ਪਰਮੇਸ਼ਰ ਪਰਮਾਤਮਾ ਹੈ। ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਹਿਸਤ ਮੈਂ ਭੋਗੀ। ਰਾਜਨ ਮੈਂ ਤੂੰ ਰਾਜਾ ਕਹੀਐ, ਭੂਮਨ ਮੈਂ ਭੂਮਾ। ਰਾਜਿਆਂ ਵਿੱਚ ਤੈਨੂੰ ਰਾਜਾ ਕਹਿੰਦੇ ਆ, ਭੂਮੀਆਂ ਭਾਵ ਅਮੀਰਾਂ ਵਿੱਚ ਤੂੰ ਅਮੀਰ ਹੈ। ਠਾਕੁਰ ਮੈਂ ਠੁਕਰਾਈ ਤੇਰੀ, ਭਾਵ ਜਿਹੜੇ ਆਪਣੇ ਆਪ ਨੂੰ ਵੱਡੇ ਮਾਲਕ ਸਮਝਦੇ ਆ ਦੁਨੀਆ ਦੇ, ਉਹਨਾਂ ਵਿੱਚ ਤੂੰ ਉਹਨਾਂ ਦਾ ਵੱਡਾ ਮਾਲਕ ਹੈ। ਕੌਮਨ ਸਿਰ ਕੌਮਾ, ਇਸ ਤਰ੍ਹਾਂ ਸਾਰਿਆਂ ਦੇ ਸਿਰ ਤੇ ਤੂੰ ਮਾਲਕ ਹੈ। ਸੂਰਨ ਮੈਂ ਤੂੰ ਸੂਰਾ ਕਹੀਏ, ਯੋਧਿਆਂ ਵਿੱਚ ਤੇਰੀ ਹੀ ਤਾਕਤ ਯੋਧਾ ਹੈ। ਸੂਰਨ ਮੈਂ ਤੂੰ ਸੂਰਾ ਕਹੀਐ, ਭੋਗਣ ਮੈਂ ਭੋਗੀ, ਔਰ ਗ੍ਰਸਤੀਆਂ ਵਿੱਚ ਤੂੰ ਹੀ ਭੋਗ ਰਿਹਾ ਹੈ। ਗ੍ਰਸਤਨ ਮੈਂ ਤੂੰ ਵੱਡੋ ਗ੍ਰਸਤੀ, ਜੋਗਣ ਮੈਂ ਜੋਗੀ, ਗ੍ਰਸਤੀਆਂ ਵਿੱਚ ਵੱਡਾ ਗ੍ਰਸਤੀ ਤੂੰ ਹੈ, ਜੋਗੀਆਂ ਵਿੱਚ ਵੱਡਾ ਜੋਗੀ ਤੂੰ ਹੈ। ਇਸ ਤਰ੍ਹਾਂ ਜੋਗੀ ਅੰਦਰ ਜੋਗੀਆ ਤੂੰ, ਭੋਗੀ ਅੰਦਰ ਭੋਗੀਆ, ਤੇਰਾ ਅੰਤ ਨਾ ਪਾਇਆ ਸੁਰਗ ਮੱਛ ਪਇਆਲ ਜੀਉ। ਤੇਰਾ ਅੰਤ ਨਹੀਂ ਪਾਇਆ ਜਾ ਸਕਦਾ, ਐਸਾ ਪਰਮੇਸ਼ਰ ਹੈ। ਜਿਵੇਂ ਰਾਜਿਆਂ ਵਿੱਚੋਂ ਰਾਜਾ ਹਰੀਸ਼ਚੰਦ ਜੀ ਸਭ ਤੋਂ ਵੱਡੇ ਨਿਆਂਕਾਰ ਹੋਏ ਹਨ, ਉਹ ਰੂਪ ਵੀ ਉਹ ਆਪ ਹੀ ਹੋ ਰਹੇ ਹੈ। ਜੋਗੀਆਂ ਵਿੱਚ ਜੋਗੀ ਗੋਰਖਨਾਥ ਹੋਇਆ ਹੈ ਤੇ ਉਹਨਾਂ ਦੇ ਵਿੱਚ ਵੀ ਜਿਹੜਾ ਜੋਗ ਹੈ ਉਹ ਤਪ ਤਤ ਹੈ, ਆਤਮਿਕ ਤਤ ਹੈ। ਤਪੀਆਂ ਵਿੱਚੋਂ ਵੱਡਾ ਤਪੀ ਸ਼ਿਵ ਰੂਪ ਹੋਇਆ ਹੈ, ਗ੍ਰਸਤੀਆਂ ਵਿੱਚੋਂ ਵੱਡਾ ਭੋਗੀ ਕ੍ਰਿਸ਼ਨ ਰੂਪ ਹੋ ਕੇ ਉਹ ਆਪ ਹੀ ਸਾਰਿਆਂ ਵਿੱਚ ਵਸ ਰਿਹਾ ਹੈ, ਸਾਰੇ ਰਸਾਂ ਨੂੰ ਆਪ ਹੀ ਮਾਣਨ ਵਾਲਾ ਹੈ। ਪ੍ਰੀਤਮ ਜੀ ਕਹਿੰਦੇ ਹਨ, ਤਪ ਮੈਂ ਤਪੀਸਰ, ਗ੍ਰਸਤ ਮੈਂ ਭੋਗੀ, ਸਾਰਿਆਂ ਵਿੱਚ ਤੂੰ ਹੀ ਵਰਤ ਰਿਹਾ ਹੈ। ਧਿਆਏ ਧਿਆਏ ਭਗਤੈ ਸੁਖ ਪਾਇਆ। ਜਿਨ੍ਹਾਂ ਨੇ ਤੈਨੂੰ ਸਿਮਰਨਾ ਕੀਤਾ, ਧਿਆਉਣਾ ਕੀਤਾ, ਉਹਨਾਂ ਨੇ ਆਤਮਿਕ ਸੁੱਖ ਨੂੰ ਪ੍ਰਾਪਤ ਕਰ ਲਿਆ। ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨ ਪਾਇਆ। ਆਤਮ ਸੁੱਖ ਤਾਂ ਪ੍ਰਾਪਤ ਕਰ ਲਿਆ ਉਹਨਾਂ ਨੇ, ਪਰ ਉਹਦਾ ਅੰਤ ਨਹੀਂ ਪਾਇਆ ਗਿਆ। ਜਿਵੇਂ ਕੋਈ ਜੇਠ ਹਾੜ ਦੇ ਮਹੀਨੇ ਵਿੱਚ ਸਮੁੰਦਰ ਵਿੱਚ ਚੁੱਭੀ ਮਾਰੇ ਤੇ ਸਮੁੰਦਰ ਵਿੱਚ ਚੁੱਭੀ ਮਾਰ ਕੇ ਗੁਰੂ ਪਿਆਰਿਓ ਗਰਮੀ ਤੋਂ ਬਚ ਸਕਦਾ ਹੈ, ਪਰ ਸਮੁੰਦਰ ਦਾ ਅੰਤ ਨਹੀਂ ਪਾਇਆ ਜਾਂਦਾ। ਇਸੇ ਤਰ੍ਹਾਂ ਜਿਨ੍ਹਾਂ ਜਿਨ੍ਹਾਂ ਨੇ ਤੈਨੂੰ ਧਿਆਉਣਾ ਕੀਤਾ, ਉਹਨਾਂ ਨੇ ਆਤਮਿਕ ਸੁੱਖ ਪ੍ਰਾਪਤ ਕਰ ਲਿਆ, ਪਰ ਤੇਰਾ ਅੰਤ ਉਹਨਾਂ ਨੂੰ ਨਹੀਂ ਆਇਆ। ਖੁਦ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ, ਸੋਦਰ ਦੀ ਪੌੜੀ ਵਿੱਚ ਬਹੁਤ ਗਿਣਤੀ ਕਰਦੇ ਆ, ਤੈਨੂੰ ਆਹ ਵੀ ਗਾ ਰਹੇ, ਆਹ ਵੀ ਗਾ ਰਹੇ, ਆਹ ਵੀ ਗਾ ਰਹੇ ਆ। ਤੇ ਅੱਗੇ ਜਾ ਕੇ ਫਿਰ ਕਹਿੰਦੇ, ਹੋਰ ਕੇਤੇ ਗਾਵਣ ਸੇ ਮੈਂ ਚਿੱਤ ਨ ਆਵਣ, ਨਾਨਕ ਕਿਆ ਵਿਚਾਰੇ। ਇਹ ਨਾਨਕ ਕੀ ਵਿਚਾਰ ਕੇ ਦੱਸੇ ਤੈਨੂੰ, ਹੋਰ ਕਿੰਨੇ ਗਾ ਰਹੇ ਆ, ਜਿੰਨੇ ਕੁ ਮੈਂ ਦੇਖੇ ਸੀ, ਓਨੇ ਕੁ ਦੱਸ ਦਿੱਤੇ ਆ। ਐਸਾ ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਹੈ। ਇਹ ਸੀ 16ਵੀਂ ਅਸ਼ਟਪਦੀ ਦਾ ਦੂਸਰਾ ਪਦਾ। ਅੱਗੇ ਤੀਸਰਾ ਪਦਾ ਆਰੰਭ ਹੁੰਦਾ ਹੈ, ਜਾ ਕੀ ਲੀਲਾ ਕੀ ਮਿਤ ਨਾਹੀ। ਉਹ ਕੈਸੇ ਕੌਤਕ ਕਰਦਾ ਹੈ, ਉਹਨਾਂ ਦਾ ਕੋਈ ਅੰਤ ਨਹੀਂ। ਔਰ ਉਹਦੇ ਕੌਤਕਾਂ ਨੂੰ ਦੇਖ ਕੇ ਵੱਡੇ ਵੱਡੇ ਦੇਵਤੇ ਵੀ ਹਾਰ ਗਏ, ਭਾਵ ਉਹਦਾ ਅੰਤ ਨਹੀਂ ਪਾ ਸਕੇ। ਇਹ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ।